ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ ਤੇ ਨਿਕਲਣ ਲੱਗਿਆ ਰੂਮ ਚੋਂ ਤੇ ਬ੍ਰੇਕਫਾਸਟ ਕਰਨਾ ਪਹਿਲਾਂ, ਤੇ ਬਾਕੀ ਨਿੰਦੀ ਆਉਂਦਾ ਤੇ ਮੰਨਾ ਆ ਗਿਆ ਨਿਕਲ ਕੇ ਬਾਹਰ, ਤੇ ਆ ਕੇ ਫਿਰ ਨਹਾਉਣੇ ਨਹਾਉਣੇ ਹੁਣ ਬੁਰਸ਼ ਵਰਸ਼ ਕਰਕੇ ਫਿਰ ਰੈਡੀ ਹੋ ਕੇ ਨਿਕਲੇ, ਤੇ ਬਾਕੀ ਦੇਖਦੇ ਹਾਂ ਕੀ ਕੁਛ ਹੈਗਾ ਖਾਣ ਪੀਣ ਨੂੰ।
ਪਤਾ ਨਹੀਂ, ਇਹਨੂੰ ਪਾਰਕਿੰਗ ਦਿਖਾ ਕੇ ਲੈ ਗਿਆ। ਅੱਛਾ।
ਚੱਲ ਵਧੀਆ ਗੱਲ ਆ ਫਿਰ ਤਾਂ ਚੱਲ।
ਗਿਆ ਸਭ ਰਿਹਾ।
ਮੈਂ ਤਾਂ ਕਹਿੰਦਾ ਇੱਧਰ ਨਿਕਲਣਾ ਵਾ, ਲਿਖਿਆ ਹੋਇਆ ਪਾਰਕਿੰਗ।
ਨਹੀਂ, ਦੇਖਦੇ ਆਪਾਂ, ਮਾਈਨਸ ਲਿਖਿਆ ਹੋਇਆ।
ਹਾਂ, ਮਾਈਨਸ ਵਨ ਇੱਕ ਹੀ ਆ ਫਿਰ ਇੱਥੇ ਪਾਰਕਿੰਗ।
ਫਿਰ ਉੱਥੇ ਹੀ ਚੱਲਦੇ ਆ, ਫਿਰ ਦੇਖਦੇ ਆ ਕਿਹੜਾ।
ਚਲੋ ਡਾਇਰੈਕਟ ਚੱਲੀਏ ਪਹਿਲਾਂ।
ਪਹਿਲਾਂ ਦੇਖਦੇ ਆ ਵੀ ਪਾਰਕਿੰਗ ਹੈਗੀ ਬਾਕੀ ਕਿ ਨਹੀਂ। ਨਾਂ ਲਿਖਿਆ ਹੋਇਆ ਉਹਨਾਂ ਨੇ, ਹੋਟਲ ਦਾ ਨੰਬਰ ਲਿਖਿਆ ਹੋਇਆ।
ਹੈਂ, ਇੱਧਰ
ਹਾਂ, ਛੇ ਜ਼ੀਰੋ ਅੱਠ। ਸੇਮ ਹੀ, ਠੀਕ ਹੀ। ਮੈਂ ਵੀ ਕਹਿੰਦੇ ਸਾਰਾ ਕੁਝ ਇਨਕਲੂਡਡ, ਜਿੰਨਾ ਮਰਜ਼ੀ ਖਾ।
ये पैन था, इसमें मैं बनाती हूँ ये पैन, इस पैन में अच्छा बनता है।
ਘਰੇ ਤਾਂ ਰਸੋਈ 'ਚ ਵੜਦਾ ਹੀ ਨਹੀਂਗਾ, ਤੂੰ ਇਹਨੂੰ ਸਿਖਾਈ ਜਾਂਦਾ ਵਾ, ਘਰੇ ਵੜਦਾ ਨਹੀਂਗਾ। ਇਹ ਪਤਾ ਨਹੀਂ ਇਹਨੂੰ
ਘਰੇ ਕਰਨ ਵਾਲੇ ਜਦੋਂ ਘਰੇ ਕਰਨ ਵਾਲੇ ਹੈਗੇ ਤਾਂ ਫਿਰ ਆਪਾਂ ਨੂੰ ਕੀ ਲੋੜ ਆ ਕੁਛ।
ਬ੍ਰੈਡ ਬਣਾ ਕੇ।
ਹੱਥ ਨਾ ਦੇ ਲਈ ਵਿੱਚ।
ਨਹੀਂ ਵੀਰੇ।
ਅਬੇ ਮੈਂ ਤੈਨੂੰ ਦੱਸਤਾ, ਮੁੜ ਕੇ ਉਹੀ ਗੱਲ ਹੋਵੇ।
ਇਹ ਆਲੂ ਵਾਲੀ ਮਸ਼ੀਨ ਵਾਂਗੂ ਚੱਲਦੀ ਆ ਹੈ, ਜਿਵੇਂ ਆਲੂ।
ਹਾਂ, ਆਉਣਾ ਕਿੱਧਰ ਦੀ ਹੈ? ਵਿੱਚ ਪਾਈ ਤਾਂ ਜਾਂਦੇ ਆ।
ਚੱਲ ਆਊਗਾ ਕਿਸੇ ਪਾਸੇ ਦੀ ਤਾਂ ਮੁੜ ਕੇ ਆਊਗਾ ਥੱਲੇ ਦੀ। ਇਹ ਕਿਹੜੇ ਲਾਦੇ ਹੋਏ ਲਿਬੜੇ ਜੇ ਵਿੱਚ? ਉਹ ਠੀਕ ਆ, ਲੱਗਿਆ ਰਹਿੰਦੇ ਕੋਈ ਨਾ।
ਇਹਨੇ ਆ ਦੂਜੇ ਆ।
ਓਏ ਵਿੱਚ ਕੋਈ ਤਾਤੀ ਹੋਊਗਾ ਤੇ
ਨਹੀਂ, ਆ ਨਾ ਆ ਨਾ ਆ।
ਉੱਥੇ ਲਿਬੜੇ ਹੋਰ ਨਾ ਥੱਲੇ ਜਾ ਕੇ ਇਕੱਠੇ ਹੋਣ ਮਗਰਲੇ ਪਾਸੇ ਸਾਰਾ ਕੁਝ ਆਏ।
ਉਹ ਡਿੱਗੀਆਂ ਥੱਲੇ ਚੱਕ ਡਿੱਗੀ ਜਾਂਦੇ ਬਾਹਾਂ ਵੀ ਪਈ ਆ, ਦੋਨਾਂ ਕੀ ਬਣਨਾ।
ਅੱਛਾ, ਇਹਦੇ ਮਗਰ ਨਹੀਂ ਲੱਗਣਾ।
ਹਾਂ, ਇੱਕ ਦੋ ਦੋ ਕਹਿੰਦਾ ਖਾ ਲਓ।
ਇਹ ਕਹਿੰਦਾ ਇਹਦੇ ਮਗਰ ਨਹੀਂ ਲੱਗਣਾ, ਕਹਿੰਦਾ ਭੁੱਖੇ ਮਰ ਜਾ ਗਿਆ, ਕਹਿੰਦਾ ਵੱਧ ਲਾ। ਕਾਫੀ ਵਿੱਚ ਜੇ ਵੜਨਾ ਪੈਂਦਾ ਨਾ
ਹੂੰ ਗਰੈਲਾ
ਬਹੁਤ ਆ।
ਕਰਦੇ
Thank you sir, thank you. Veg ਖਾਵਾਂਗੇ, ਨਾਨ ਵੈਜ
ਮਰਜ਼ੀ
ਹੈ, ਜਿਹੜਾ ਮਰਜੀ
ਚੱਲਦਾ ਸਾਰਾ ਇੱਥੇ।
ਤੇ ਧਰਦੇ ਚ ਵੀ ਵਿਚਾਲੇ ਆਈਂ ਧਰਦੇ ਬਸ, ਕੋਈ ਨਾ ਸੈੱਟ ਆ ਕੰਮ।
ਪਾਇਆ ਨਾ ਫੂਡ ਜਿਹੜਾ ਬਣਿਆ ਹੁਣ
ਕੋਈ ਐਂ ਕਰ ਲਾ ਬਸ।
ਆਰਾਮ ਨਾਲ ਖਾਓ। ਕੈਚਅਪ ਵੀ ਲੈ, ਕੈਚਅਪ, ਹੌਟ ਸੌਸ ਹੈਗੀ, ਹੌਟ ਸੌਸ ਹੈ ਨੀ।
ਹੋਰ ਤਾਂ ਰਹਿਣ ਦੀ, ਮੈਂ ਕਹਿੰਦਾ ਲਾਉਣਾ ਸਪਾਈਸੀ ਜੀ ਵਾਲੀ ਬਣ ਗਈ ਉੱਪਰ। ਬਾਕੀ ਦੇਖੋ ਨਾ
ਆ ਜਾ ਆ ਜਾ ਆ ਜਾ ਆ ਜਾ,
ਤੇ ਬਸ ਬਹੁਤ ਆ।
ਚੱਕ ਸੈੱਟ ਆ ਕੰਮ ਇਹ ਪੂਰਾ ਸਿਰੇ।
ਹਾਂ,
ਕਿਆ ਮੈਂ ਡਨ, ਚੱਲੀਏ? ਓਕੇ, ਚੱਕ ਮੈਂ ਚਾਹ ਖਤਮ ਆਪਣੀ ਤਾਂ।
ਚਾਹ ਤੁਸੀਂ ਤੇ
ਵਿਊ ਤਾਂ ਪੂਰਾ ਤਕੜਾ ਬਾਈ। ਬਾਰਿਸ਼ ਪੈਣ ਲੱਗ ਗਈ ਆ, ਨੌ ਸਵਾ ਨੌ ਦਾ ਟਾਈਮ ਹੋਇਆ ਤਕਰੀਬਨ, ਤੇ ਇੱਕਦਮ ਹੀ ਹਵਾ ਜੀ ਚੱਲ ਕੇ ਜਾਣੀ ਮੀਂਹ ਸ਼ੁਰੂ ਹੋ ਗਿਆ ਤੇ ਮਾਹੌਲ ਪੂਰਾ ਬਣ ਗਿਆ ਬੱਦਲਾਂ ਦਾ। ਆ ਵੀ ਕੰਮ ਪੂਰਾ ਸੈੱਟ ਲੱਗਿਆ ਜਾਣੀ ਤੇ ਜਾਣੀ ਆ ਇਹਦੇ ਨਾਲ ਮਜ਼ਾ ਇਹ ਤਾਂ ਵੱਧ ਆਇਆ ਪੈਣ ਦਾ ਪੂਰਾ ਸਿਰੇ।
ਅੱਛਾ।
ਬਾਕੀ ਸਾਂਭਣ ਦਾ ਕੰਮ ਜੇ ਆਪਾਂ ਘਰੇ ਵੀ ਰੱਖਦੇ ਆ ਐਮਰਜੈਂਸੀ ਲਈ, ਦੂਜੇ ਮੰਜੇ ਮੁੰਜੇ ਨਾਲੋਂ ਸੈੱਟ ਆ ਕੰਮ ਪੂਰਾ।
ਹੂੰ ਹਾਂ, ਬਸ ਲੱਗ ਜਾਂਦਾ।
ਟਾਇਰ ਲੱਗੇ ਹੋਏ ਆ, ਇਹਨੂੰ ਬਣਾ ਲਾ ਹੋ ਗਿਆ ਸੈੱਟ
ਅੱਛਾ। ਹੂੰ
ਤਾਂ ਪੂਰਾ ਸਿਰੇ ਕੰਮ ਲੈ ਚੱਕ ਰੈਡੀ ਆ।
ਮੰਜਾ ਬਣ ਗਿਆ, ਮੰਜਾ ਬਣ ਗਿਆ
ਹੈ ਪੂਰਾ ਮੰਜਾ ਨਹੀਂ, ਬੈੱਡ ਬਣ ਗਿਆ।
ਓਕੇ।
ਓਕੇ ਆ ਕੰਮ ਪੂਰਾ। ਆਮ ਪਹਿਲਾਂ ਪਹਿਲਾਂ ਥੱਲੇ ਵਿਛਾ ਦਿੰਦੇ ਸੀ ਸ਼ੀਟਾਂ ਜੀਆਂ ਪਹਿਲਾਂ ਪਹਿਲਾਂ ਆਮ ਹੋਟਲਾਂ 'ਚ।
ਹੂੰ
ਮਹਾਰਾਜ ਜੀ ਉੱਠੋ, ਖਾ ਕੇ ਆ ਕੇ ਹੁਣ ਰਜਾਈ ਲੈ ਲਈ ਉੱਤੇ ਦੇ ਕੇ।
ਅਜੇ ਕਹਿੰਦਾ ਘੰਟਾ ਕੁ ਸੌ ਲੈ ਲੈ, ਟਾਈਮ ਹੈਗਾ, ਆਪਾਂ ਟਾਈਮ ਨਾਲ ਉੱਠ ਖੜੇ ਨਾ।
ਫਿਰ ਆਪਾਂ ਤੁਰਾਂਗੇ ਵੀ ਗਾਂਹ, ਤੁਰਦੇ ਹਾਂ ਹੌਲੀ ਹੌਲੀ, ਮੀਂਹ ਹਟ ਗਿਆ ਫਿਰ ਤੇ ਰਾਤ ਨੂੰ ਫਿਰ ਦੀਂਦਾ ਤਾਂ ਨਹੀਂ ਕੋਈ ਵਿਊ ਨਹੀਂ ਬਣਦਾ ਕੋਈ।
ਰਾਤ ਨੂੰ ਫਾਇਦਾ ਨਹੀਂ।
ਤੁਰੋ ਫਿਰ, ਚੱਲ ਨਹੀਂ ਨਹਾ ਧੋ ਕੇ ਕਰ ਸ਼ੁਰੂ।
ਚੱਲ ਵੀਰੇ।
ਤੇ ਤਿਆਰੀ ਹੋ ਗਈ ਹੈ ਸਾਡੀ, ਚੱਲਦੇ ਆ ਫਿਰ ਗੱਡੀ 'ਚ। ਤੇ ਕਿਵੇਂ ਫਿਰ ਸੈੱਟ ਆ ਹੋਟਲ ਆ ਐਕਸਪੀਰੀਅੰਸ ਰੈਡੀਸਨ ਦਾ?
ਓਕੇ ਐਨ ਪੂਰਾ ਵਧੀਆ, ਪੂਰਾ ਵਧੀਆ।
ਸਪੀਡ ਤਾਂ ਬਹੁਤ ਆ ਨੈਟ ਦੀ।
ਮੰਤਰੀ ਨੂੰ ਫੋਨ ਨਹੀਂ ਪੜਿਆ ਹੁੰਦਾ।
ਹਾਂ ਕਿੰਦੇ
ਹਾਂ,
ਆ ਜਾ ਵੀ।
ਮੇਰੀ ਗੱਲ ਸੁਣ, ਜੇ ਦਿੱਤਾ ਉੱਥੇ ਲਾਇਆ ਤੇ ਉੱਥੇ ਹੀ ਰਹਿਣਾ ਵਾ, ਇਹ ਕਿੱਥੇ ਰਹਿਣੀ? ਤੈਨੂੰ ਪਤਾ ਕੰਮ ਤਾਂ ਉੱਥੇ ਹੀ ਆ।
ਆ ਓਕੇ। ਫੋਨ ਆ ਰਿਹਾ।
ਕਸ਼ਮੀਰ ਇੱਥੋਂ ਰਹਿ ਗਿਆ ਆਪਣਾ ਇੱਕ ਸੌ ਤੀਹ ਕੁ ਕਿਲੋਮੀਟਰ ਪਿੱਛੇ ਆ ਅਸੀਂ, ਤੇ ਹਜੇ ਸਾਢੇ ਛੇ ਛੇ ਵਜੇ ਦਾ ਟਾਈਮ ਆ ਦਿਖਾਉਂਦਾ ਸ਼ਾਮ ਤੱਕ, ਤੇ ਹਜੇ ਚਾਰ ਵਜੇ ਆ। ਤੇ ਬਾਕੀ ਠੀਕ ਆ, ਮੌਸਮ ਸੈੱਟ ਰਿਹਾ, ਬਾਕੀ ਸਾਡਾ ਸਫ਼ਰ ਵੀ ਵਧੀਆ ਚੱਲ ਰਿਹਾ ਵਾ ਉਸ ਹਿਸਾਬ ਨਾਲ। ਤੇ ਨਿੰਦੀ ਲੱਗਿਆ ਹੋਇਆ ਸਫਾਈ ਕਰਨ ਗੱਡੀ 'ਚੋਂ, ਜੂਸ ਜਾਸ ਵਾਲੇ ਖਾਲੀ ਬੋਤਲਾਂ ਪਾਣੀ ਵਾਲੀਆਂ, ਜਾਣੀ ਗਲਾਸ ਗਲੂਸ ਕੱਢਣ ਲੱਗਿਆ ਹੋਇਆ। ਤੇ ਬਾਕੀ ਦੇਖਦੇ ਆ ਚੱਲ ਕੇ, ਅੱਜ ਦਾ ਦਿਨ ਵੀ ਸਫ਼ਰ 'ਚ ਹੀ ਲੰਘ ਗਿਆ। ਕਿਵੇਂ ਆ? ਸੈੱਟ ਆ? ਆਲਰਾਈਟ ਆ? ਬਣਾ ਲਾ। ਆ ਗਏ ਸੀ ਡਿਨਰ ਕਰਨ ਇੱਧਰ। ਆਪਣਾ ਹੋਟਲ ਹੈਗਾ ਹੈਰੀਟੇਜ ਲਗਜ਼ਰੀ ਦੇ ਨੇਮ ਤੇ ਆ ਇਹ। ਤੇ ਬਾਕੀ ਇਹਦਾ ਡਿਨਰ ਦੂਜੀ ਸਾਈਡ ਲੱਗਿਆ ਹੋਇਆ। ਤੇ ਬਾਕੀ ਰੂਟ ਅੱਜ ਦਾ ਠੀਕ ਰਿਹਾ, ਤੇ ਬਾਕੀ ਕੱਲ੍ਹ ਨੂੰ ਰੈਸਟ ਤੋਂ ਬਾਅਦ ਦੇਖਦੇ ਹਾਂ ਕਿਵੇਂ ਚੱਲਦਾ ਕੰਮ।
आज का है ना, वो हम अब कल ले जाएंगे तो परसों।
नहीं, फिर परसों तो मैं सुबह चेक आउट करूंगा, रात नहीं दूंगा।
अभी देंगे एक नंबर फ्लोर पे।
कल आपकी आ जाएगी दूसरे वाली जो आज।
आज वाली तो गई ही नहीं अभी तक।
वो गई नहीं।